ਪਾਣੀਆਂ ਨੂੰ ਅੱਗ ਲੱਗ ਗਈ ਆ ਤੇ ਸੇਕ ਸਾਰਾ ਪੰਜਾਬ ਨੂੰ ਆ ਰਿਹਾ। ਭਾਰਤੀ ਜਨਤਾ ਪਾਰਟੀ ਤੇ ਉਹਦੀਆਂ ਸਹਿਯੋਗੀ ਸੂਬਿਆਂ ਦੀਆਂ ਪਾਰਟੀਆਂ, ਸਰਕਾਰਾਂ, ਕੇਂਦਰ ਸਰਕਾਰ ਤੇ ਸੂਬਿਆਂ ਦੀਆਂ ਉਹ ਸਰਕਾਰਾਂ ਜਿਹੜੀਆਂ ਭਾਜਪਾ ਵਾਲੀਆਂ ਸਰਕਾਰਾਂ ਨੇ, ਉਹ ਕਿਵੇਂ ਮਿਲ ਕੇ ਪੰਜਾਬ ਦੇ ਸੰਸਾਧਨਾਂ ਨੂੰ ਲੁੱਟਣ ਤੇ ਹੋਈਆਂ ਨੇ, ਉਹਦਾ ਨੰਗਾ ਚਿੱਟਾ ਦ੍ਰਿਸ਼ ਸਾਹਮਣੇ ਆ ਗਿਆ। ਜਿਹੜੀ ਭਾਰਤੀ ਜਨਤਾ ਪਾਰਟੀ ਤੇ ਉਹਨਾਂ ਦੇ ਲੀਡਰ ਪੰਜਾਬ ਹਿਤੈਸ਼ੀ ਕਹਾਉਂਦੇ ਨੇ, ਅੱਜ ਉਹ ਜਵਾਬ ਕਿਉਂ ਨਹੀਂ ਦੇ ਰਹੇ ਕਿ ਅਜੇ ਤਾਂ ਰਾਜ ਨਹੀਂ ਆਇਆ ਪੰਜਾਬ 'ਚ, ਅਜੇ ਹੀ ਇਹ ਹਾਲ ਹੈ, ਤੇ ਜੇ ਪੰਜਾਬ 'ਚ ਰਾਜ ਆ ਗਿਆ ਫਿਰ ਪੰਜਾਬ ਨੂੰ ਲੁੱਟਣਾ ਹੈ, ਕੁੱਟਣਾ ਹੈ, ਘੜੀਸਣਾ ਹੈ, ਧੂਣਾ ਹੈ, ਕੀ ਕਰਨਾ ਹੈ? ਪਾਣੀ ਜੀਵਨ ਹੁੰਦਾ ਪਾਣੀ, ਤੇ ਇਹ ਰਿਪੇਰੀਅਨ ਲਾ ਦੇ ਨਿਯਮ ਅਨੁਸਾਰ ਉਹ ਖੇਤਰ, ਉਹ ਲੋਕ, ਉਹ ਇਲਾਕਾ ਉਹਦਾ ਮਾਲਕ ਹੁੰਦਾ ਹੈ ਜਿੱਥੋਂ ਉਹ ਦਰਿਆ ਵਹਿੰਦੇ ਨੇ। ਜਿਹੜੇ ਦਰਿਆ ਉੱਪਰੋਂ ਹਿਮਾਚਲ ਦੀਆਂ ਪਹਾੜੀਆਂ ਤੋਂ, ਝਰਨਿਆਂ ਚੋਂ ਉਤਰ ਕੇ ਆ ਰਹੇ ਨੇ, ਉਹਦਾ ਜਿੱਥੋਂ ਤੱਕ ਉਹ ਹਿਮਾਚਲ 'ਚ ਵਗਦੇ ਨੇ, ਹਿਮਾਚਲ ਉਹਦਾ ਮਾਲਕ ਹੈ। ਜਿੱਥੇ ਉਹ ਪੰਜਾਬ 'ਚ ਦਾਖਲ ਹੋ ਗਏ, ਪੰਜਾਬ ਉਹਦਾ ਮਾਲਕ ਹੈ। ਜੇ ਉਹ ਲੇਹ ਲਦਾਖ ਦੀਆਂ ਘਾਟੀਆਂ ਚੋਂ, ਕਸ਼ਮੀਰ ਦੀ ਘਾਟੀਆਂ ਚੋਂ ਉਤਰ ਕੇ ਨਦੀਆਂ ਆ ਰਹੀਆਂ ਨੇ, ਉਹ ਦਰਿਆਵਾਂ ਦਾ ਰੂਪ ਧਾਰਦੀਆਂ ਨੇ, ਤਾਂ ਜਿੱਥੋਂ ਤੱਕ ਉਹਨਾਂ 'ਚ ਵਗਦੇ ਨੇ ਉਹ ਮਾਲਕ ਨੇ। ਜਦੋਂ ਉਹ ਪੰਜਾਬ 'ਚ ਦਾਖਲ ਹੋਏ ਤਾਂ ਪੰਜਾਬ ਉਹਦਾ ਮਾਲਕ ਹੈ। ਉਹ ਤੋਂ ਬਾਅਦ ਦਰਿਆਵਾਂ ਦਾ ਜਿਹੜਾ ਰੁੱਖ ਹੈ, ਅੱਜ ਜਿਹੜੀ ਗੱਲ ਹੋ ਰਹੀ ਹੈ ਪਾਕਿਸਤਾਨ ਵਾਲਾ ਦਰਿਆ ਬੰਦ ਕਰਨ ਦੀਆਂ ਗੱਲਾਂ, ਜੇਕਰ ਉਹ ਆਪਣੇ ਆਪ ਵਹਿਣਾ ਤਾਂ ਉਹਦੇ ਮਾਲਕ ਨੇ, ਤੇ ਜੇ ਸਾਡੇ ਵਾਲੇ ਪਾਸੇ ਆਪਣੇ ਆਪ ਵਹਿਣਾ ਤਾਂ ਅਸੀਂ ਮਾਲਕ ਹਾਂ। ਹਾਂ, ਹੁਣ ਤੁਸੀਂ ਇਹਦੇ ਵਿੱਚੋਂ ਚੈਨਲਾਈਜ਼ ਕਰਕੇ ਨਹਿਰਾਂ ਕੱਢੀਆਂ, ਹਰਿਆਣੇ ਨੂੰ ਇੰਨਾ ਦੇ ਦਿਓ ਜੀ, ਰਾਜਸਥਾਨ ਨੂੰ ਇੰਨਾ ਦੇ ਦਿਓ ਜੀ, ਤੇ ਆ ਜੀ ਦਿੱਲੀ ਨੂੰ ਵੀ ਦੇ ਦਿਓ ਜੀ ਪੀਣ ਲਈ। ਜੇ ਫਿਰ ਇਹੀ ਤਰੀਕਾ ਸੀ ਤਾਂ ਲੰਮੇ ਸਮੇਂ ਤੋਂ ਚਰਚਾ ਦਾ ਵਿਸ਼ਾ ਰਿਹਾ ਕਿ ਬਈ ਤੁਸੀਂ ਸਪੈਸ਼ਲ ਨਹਿਰਾਂ ਪਵਾ ਕੇ ਸਪੈਸ਼ਲ ਪਾਣੀ ਲਿਜਾ ਰਹੇ ਹੋ ਤਾਂ ਉਹਦਾ ਮੁੱਲ ਤਾਰੋ। ਜਿਸ ਸੂਬੇ ਕੋਲ ਜਿਹੜੇ ਸਰੋਤ ਨੇ ਉਹਨਾਂ ਦੀ ਜੇ ਵਰਤੋਂ ਕੋਈ ਕਰਦਾ ਤਾਂ ਉਹਦਾ ਮੁੱਲ ਦਿੰਦਾ। ਜੇ ਕਿਸੇ ਦੀ ਖਾਨ ਚੋਂ ਕੋਲਾ ਨਿਕਲਦਾ ਉਹ ਵੀ ਮੁੱਲ ਵੇਚਦਾ, ਤੇ ਕਿਸੇ ਦੀ ਖਾਨ ਚੋਂ ਹੀਰਾ ਨਿਕਲਦਾ ਉਹ ਵੀ ਮੁੱਲ ਵੇਚਦਾ, ਕਿਸੇ ਦੀ ਖਾਨ ਚੋਂ ਪੱਥਰ ਨਿਕਲਦਾ ਤਾਂ ਉਹ ਵੀ ਮੁੱਲ ਵੇਚਦਾ। ਤੇ ਫਿਰ ਪਿਛਲੇ ਦਿਨੀ ਜਦੋਂ ਦਿੱਲੀ ਦੇ ਵਿੱਚ ਅਜੇ ਆਮ ਆਦਮੀ ਪਾਰਟੀ ਸਰਕਾਰ ਸੀ ਤਾਂ ਹਿਮਾਚਲ ਨਾਲ ਦਿੱਲੀ ਵਾਲੀ ਸਰਕਾਰ ਦਾ ਐਗਰੀਮੈਂਟ ਹੋਇਆ ਤੇ ਹਿਮਾਚਲ ਨੂੰ ਅਦਾਇਗੀ ਸ਼ੁਰੂ ਕੀਤੀ। ਪੰਜਾਬ ਨੂੰ ਅਦਾਇਗੀ ਤਾਂ ਕੀ ਕਰਨੀ ਸੀ, ਕੀ ਰਾਜਸਥਾਨ ਤੇ ਕੀ ਹਰਿਆਣਾ, ਕੀ ਦਿੱਲੀ ਨੇ। ਉਲਟਾ ਹੁਣ ਕਹਿੰਦੇ ਜੀ ਅਸੀਂ ਤਾਂ ਬਾਂਹ ਮਰੋੜ ਕੇ ਲਵਾਂਗੇ ਪਾਣੀ ਤੁਹਾਤੋਂ, ਔਰ ਸਾਨੂੰ ਨਹੀਂ 400 4000 ਕਿਊਸਕ ਪਾਣੀ ਨਾਲ ਸਰਦਾ, ਕਿਉਂਕਿ ਅਸੀਂ ਆਪਣਾ ਪਾਣੀ ਪਹਿਲਾਂ ਹੀ ਹੱਦੋਂ ਵੱਧ ਵਰਤ ਚੁੱਕੇ ਹਾਂ, ਤੇ ਹੁਣ ਜਿਹੜਾ ਤੁਸੀਂ ਸਾਨੂੰ ਪੀਣ ਲਈ 4000 ਕਿਊਸਕ ਦੇ ਰਹੇ ਹੋ ਉਹਦੇ ਨਾਲ ਨਹੀਂ ਸਰਦਾ, ਅਸੀਂ ਤਾਂ 8500 ਕਿਊਸਕ ਲੈ ਕੇ ਰਵਾਂਗੇ।
ਜਦੋਂ ਪੰਜਾਬ ਦੇ ਨੁਮਾਇੰਦੇ ਅੜੇ ਤੇ ਉਹਨਾਂ ਦੀ ਪਿੱਠ ਤੇ ਪੰਜਾਬ ਸਰਕਾਰ ਵੀ ਖਲੋਤੀ, ਭਗਵੰਤ ਮਾਨ ਨੇ ਵੀ ਸਟੈਂਡ ਲਿਆ, ਬੇਸ਼ੱਕ ਦੇਰ ਨਾਲ ਲਿਆ। ਜੇਕਰ ਜਦੋਂ ਮੈਂਬਰਾਂ ਨਾਲ ਧੱਕਾ ਮੁੱਕੀ ਹੋ ਰਹੀ ਸੀ, ਜਦੋਂ ਮੈਂਬਰਾਂ ਤੇ BBMB ਤੇ ਕੇਂਦਰ ਆਪਣਾ ਕੰਟਰੋਲ ਕਰ ਰਿਹਾ ਸੀ, ਜੇਕਰ ਉਸ ਸਮੇਂ ਹੀ ਇਸ ਸਿਸਟਮ ਨੂੰ ਰੋਕਿਆ ਹੁੰਦਾ ਤਾਂ ਅੱਜ ਪਾਣੀਆਂ ਨੂੰ ਅੱਗ ਨਾ ਲੱਗਦੀ ਜਨਾਬ। ਤੇ ਹੁਣ ਅਗਲੇ ਕਹਿੰਦੇ, ਲਓ ਜੀ, ਜੇ ਤੁਸੀਂ ਨਹੀਂ ਦਿੰਦੇ ਤਾਂ ਅਸੀਂ ਕੇਂਦਰ ਤੋਂ ਹੁਕਮ ਕਰਾ ਲੈਂਦੇ ਹਾਂ। ਹੁਣ ਤਾਂ BBMB 'ਚ ਬਹੁ ਗਿਣਤੀ ਸਾਡੀ ਹੈ, ਵੋਟਾਂ ਪਵਾ ਲਓ ਜੀ। ਤੇ ਵੋਟਾਂ ਰਾਜਸਥਾਨ ਕਹਿੰਦੇ ਜੀ ਤੁਹਾਡਾ ਵੀ ਮੈਂਬਰ ਆ, ਵੋਟ ਪਾ ਦਿਓ। ਅੱਜ ਦਿੱਲੀ ਵਾਲਾ ਤੁਹਾਡਾ ਵੀ ਮੈਂਬਰ ਆ, ਵੋਟ ਪਾ ਦਿਓ। ਦਿੱਲੀ 'ਚ ਵੀ BJP, Rajasthan 'ਚ ਵੀ BJP, ਹਰਿਆਣੇ 'ਚ ਵੀ BJP, ਕੇਂਦਰ 'ਚ ਬਿਜਲੀ ਮੰਤਰੀ ਵੀ BJP, ਕੇਂਦਰ ਸਰਕਾਰ ਵੀ BJP, ਉਹ ਵੀ ਹਰਿਆਣੇ ਤੋਂ ਖੱਟਰ। ਐਦਾਂ ਵੋਟਾਂ ਪੈਂਦੀਆਂ ਹੁੰਦੀਆਂ ਜਨਾਬ। ਇਸ ਨੂੰ ਧੱਕਾ ਕਹਿੰਦੇ ਨੇ। ਇਹ VOTING process ਇੱਥੇ ਨਿਯਮ ਹੀ ਨਹੀਂਗਾ। ਮੇਰੇ ਮੂਹਰੇ ਪੂਰਾ ਰਿਪੋਰਟਾਂ ਪਈਆਂ, ਜੇਕਰ ਮੈਂ ਪੜਾਅ ਦਰ ਪੜਾਅ ਉਹ ਰਿਪੋਰਟਾਂ ਤੁਹਾਡੇ ਨਾਲ ਸਾਂਝੀਆਂ ਕਰਾਂ ਤਾਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੁੰਦਾ ਕਿ ਕਿਵੇਂ ਵਧੀਕੀ ਤੇ ਕਿੱਥੇ ਹੋ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਨੰਗਲ ਦਾ ਰੁਖ ਕੀਤਾ। ਪੁਲਿਸ ਵੱਡੀ ਗਿਣਤੀ 'ਚ ਭਾਖੜਾ ਡੈਮ ਤਾਇਨਾਤ ਕਰ ਦਿੱਤੀ ਗਈ ਹੈ। ਇਹ ਵੱਡਾ ਮਸਲਾ ਬਣਦਾ ਜਾ ਰਿਹਾ। ਇੱਕ ਪਾਸੇ ਦੋ ਮੁਲਕਾਂ ਦੇ ਵਿੱਚ ਤਣਾਅ ਵਾਲਾ ਮਾਹੌਲ ਹੈ, ਉਧਰ ਪੰਜਾਬ ਤੇ ਹਰਿਆਣਾ 'ਚ ਤਣਾਅ ਵਾਲਾ ਮਾਹੌਲ ਹੈ, ਤੇ ਪੰਜਾਬ ਤੇ ਹਰਿਆਣਾ ਦਾ ਤਣਾਅ ਵਾਲਾ ਮਾਹੌਲ ਕੇਂਦਰ ਤੱਕ ਜਾ ਅੱਪੜਿਆ। ਤੇ ਇਸ ਤਣਾਅ ਦੇ ਮਾਹੌਲ 'ਚ ਪਤਾ ਨਹੀਂ ਸਰਹੱਦ ਪਾਰ ਤੇ ਕੋਈ ਕਾਰਵਾਈ ਹੋਣੀ ਹੈ, ਫੌਜੀ ਕਾਰਵਾਈ ਕਦੋਂ ਕਿਵੇਂ ਹੋ ਸਕਦੀ ਹੈ, ਇਹ ਵੀ ਸੰਭਾਵਨਾ ਜਿੱਥੇ ਵੱਧ ਰਹੀ ਹੈ, ਉੱਥੇ ਇੱਧਰ ਪਾਣੀਆਂ ਨੂੰ ਲੱਗੀ ਅੱਗ ਦਾ ਸੇਕ ਕਿਹਨੂੰ ਕਿਹਨੂੰ ਲਪੇਟੇ 'ਚ ਲਊਗਾ ਪਤਾ ਨਹੀਂ। ਫਿਲਹਾਲ ਤਾਂ ਪੰਜਾਬ ਸਾਡਾ ਸੜ ਰਿਹਾ ਇਸ ਸੇਕ 'ਚ। ਮੁੱਖ ਮੰਤਰੀ ਹੋਰਾਂ ਦਾ ਨੰਗਲ ਡੈਮ ਕੰਨੀ ਰੁਖ ਕਰਨਾ, ਪੁਲਿਸ ਦਾ ਤਾਇਨਾਤੀ ਕਰ ਦੇਣਾ, ਵਾਧੂ ਪਾਣੀ ਜਾਣ ਨਹੀਂ ਦਿਆਂਗੇ, ਇਹ ਧੱਕਾ ਏ। ਪਹਿਲਾਂ ਹੀ ਤਰਸ ਦੇ ਆਧਾਰ ਤੇ 4000 ਕਿਊਸਕ ਪਾਣੀ ਫਾਲਤੂ ਦੇ ਰਹੇ ਹਾਂ। ਮਾਰਚ ਮਹੀਨੇ 'ਚ ਹਰਿਆਣਾ ਆਪਣੀ ਹੱਦ ਮੁਕਾ ਚੁੱਕਿਆ, ਉਹਦੇ ਬਾਵਜੂਦ ਵੀ ਉਸ ਨੂੰ ਪਾਣੀ ਮਿਲ ਰਿਹਾ, ਜਦੋਂ ਕਿ ਜਿੰਨੀ ਕੁ ਉਹਨਾਂ ਦੀ ਗਿਣਤੀ ਮਿਣਤੀ ਤੋਂ ਘੱਟ ਮਿਲਣਾ ਚਾਹੀਦਾ ਸੀ, ਤਾਂ ਵੀ 4000 ਕਿਊਸਕ ਦਿੱਤਾ ਜਾ ਰਿਹਾ। ਲਓ, ਮੈਂ ਹੁਣ ਇਸ ਰਿਪੋਰਟਾਂ ਦੇ ਆਧਾਰ ਤੇ ਆਉਣਾ। BBMB Punjab ਸਰਕਾਰ ਦੇ ਸਖਤ ਵਿਰੋਧ ਦੇ ਬਾਵਜੂਦ ਹਰਿਆਣਾ ਨੂੰ ਭਾਖੜਾ ਡੈਮ ਚੋਂ 8500 ਕਿਊਸਕ ਵਾਧੂ ਪਾਣੀ ਦੇ ਉੱਤੇ BBMB board ਦੀ ਬੈਠਕ 'ਚ 5 ਘੰਟੇ ਮੀਟਿੰਗ ਚੱਲੀ ਤੇ ਫੈਸਲਾ ਕਰਤਾ ਜੀ ਕਿ ਪਾਣੀ ਦੇ ਦਿਓ, ਕਿਉਂਕਿ ਕੇਂਦਰ ਤੋਂ ਹੁਕਮ ਆਇਆ ਸੀ। BBMB ਵੱਲੋਂ ਹਰਿਆਣਾ ਨੂੰ ਫੌਰੀ ਵਾਧੂ ਪਾਣੀ ਦੇਣ ਦਾ ਫੈਸਲਾ। ਇਹ ਅੱਜ ਇਹ ਪਾਣੀ ਚਾਲੂ ਕਰਨਾ ਸੀ। ਕੱਲ੍ਹ ਰਾਤ, ਕੱਲ੍ਹ ਸ਼ਾਮ ਚੰਡੀਗੜ੍ਹ 'ਚ ਬੈਠਕ ਹੁੰਦੀ ਹੈ, ਜਿਸ 'ਚ ਫੈਸਲਾ ਹੁੰਦਾ। ਚਲੋ ਜੀ, ਇਹੀ ਨਹੀਂ, ਇਹਦੇ ਨਾਲ ਇਹ ਪੰਜਾਬ ਹਰਿਆਣਾ ਆਹਮੋ ਸਾਹਮਣੇ ਹੋ ਗਏ। ਚੇਅਰਮੈਨ ਮਨੋਜ ਤ੍ਰਿਪਾਠੀ ਦੀ ਪ੍ਰਧਾਨਗੀ ਹੇਠ ਬੈਠਕ ਹੁੰਦੀ ਆ, ਤਲਖੀ ਵਾਲਾ ਮਾਹੌਲ ਬਣਦਾ ਹੈ। BBMB ਦੇ ਇਸ ਫੈਸਲੇ ਤੋਂ ਪੰਜਾਬ 'ਚ ਸਿਆਸੀ ਮਾਹੌਲ ਗਰਮਾਉਣਾ ਹੀ ਗਰਮਾਉਣਾ ਸੀ, ਹੈ ਨਾ? ਤੇ ਸਾਫ਼ ਭਗਵੰਤ ਮਾਨ ਨੇ ਕਹਿਤਾ ਕਿ ਵੀ ਅਸੀਂ ਫਾਲਤੂ ਪਾਣੀ ਨਹੀਂ, ਪਹਿਲਾਂ ਵੀ ਤਰਸ ਦੇ ਆਧਾਰ ਤੇ ਉਹਨੂੰ ਦੇਈ ਜਾਂਦੇ ਹਾਂ। ਮੈਂ ਉਸ ਦਿਨ ਵੀ ਸਵਾਲ ਕਰ ਰਿਹਾ ਸੀ ਕਿ ਜਨਾਬ, ਫਿਰ ਆਹ 4000 ਹੀ ਕਿਉਂ ਹੈ? ਜੇ ਅਗਲੇ ਹਿੱਸਾ ਲੈ ਗਏ ਨਾ, ਫਿਰ ਬੰਦ ਕਰ ਦਿਓ, ਫਿਰ ਲੱਗ ਜੂ ਪਤਾ। ਹੁਣ ਇੱਧਰ BBMB ਦੇ ਮੁੱਖ ਦਫ਼ਤਰ 'ਚ ਕਹਿੰਦੇ ਬੈਠਕ 'ਚ ਹਰਿਆਣਾ, ਰਾਜਸਥਾਨ, ਦਿੱਲੀ, ਸਿੰਧ ਕਮਿਸ਼ਨ ਤੇ ਭਾਰਤ ਸਰਕਾਰ ਦੇ ਪ੍ਰਤੀਨਿਧੀ ਨੇ ਹਰਿਆਣਾ ਨੂੰ ਮਨੁੱਖਤਾ ਦੇ ਆਧਾਰ ਤੇ ਵਾਧੂ ਪਾਣੀ ਦੇਣ ਲਈ ਪੰਜਾਬ ਦੇ ਖਿਲਾਫ ਆਪਣੇ ਵੋਟ ਦੀ ਵਰਤੋਂ ਕੀਤੀ।
ਵੀ ਮਨੁੱਖਤਾ ਦੇ ਆਧਾਰ ਤੇ 4000 ਕਿਊਸਕ ਪਾਣੀ ਪੀਣ ਲਈ ਦਿੱਤਾ ਜਾ ਰਿਹਾ ਵਾਧੂ। ਡੈਮਾਂ 'ਚ ਪਾਣੀ ਘੱਟ ਹੈ, ਪੰਜਾਬ ਪਿਆਸਾ ਮਰਦਾ ਮਰ ਜਾਵੇ, ਪਰ ਹਰਿਆਣਾ, ਦਿੱਲੀ, ਰਾਜਸਥਾਨ ਦੀ ਪਿਆਸ ਬੁਝਣੀ ਚਾਹੀਦੀ ਹੈ। ਫਿਰ ਇਹ ਕਿੱਥੋਂ ਦਾ ਇਨਸਾਫ ਹੈ ਜਨਾਬ? ਲਓ, ਪੰਜਾਬ ਸਰਕਾਰ ਨੇ ਇਸ ਫੈਸਲੇ ਨੂੰ ਜਦੋਂ ਮੰਨਣ ਤੋਂ ਇਨਕਾਰ ਕੀਤਾ, ਕਿਹਾ ਤਰੀਕਾ ਨਹੀਂ ਸਹੀ ਤੁਹਾਡਾ, ਚਾਹੇ ਵੋਟ ਦਾ ਇਸਤੇਮਾਲ ਕਰ ਲਓ, ਚਾਹੇ, ਕਿਉਂਕਿ ਹਿਮਾਚਲ ਦੇ ਵਿੱਚ ਨਿਰਪੱਖ ਰਹਿ ਗਿਆ। ਅਸਲ 'ਚ ਹਿਮਾਚਲ 'ਚ ਸਰਕਾਰ ਬੀਜੇਪੀ ਦੀ ਨਹੀਂ ਹੈ, ਜੇ ਬੀਜੇਪੀ ਦੀ ਹੁੰਦੀ ਸ਼ਾਇਦ ਦੂਈ ਤਰ੍ਹਾਂ ਹੁੰਦੀ। ਹੁਣ ਅਗਲੇ ਕਿਸੇ ਪਾਸੇ ਨਹੀਂ ਭੁਗਤ ਰਹੇ, ਅਗਲੇ ਕਹਿੰਦੇ ਨਾ ਮੈਂ ਪੰਜਾਬ ਵਾਲੇ ਹੱਕ 'ਚ ਹਾਂ, ਨਾ ਮੈਂ ਉੱਧਰਲੇ ਹੱਕ 'ਚ ਹਾਂ, ਸਾਡਾ ਪਾਣੀ ਥੱਲੇ ਤੱਕ ਜਾ ਰਿਹਾ, ਉਹ ਤੋਂ ਬਾਅਦ ਤੁਸੀਂ ਦੇਖੋ ਆਪਣਾ ਕਿਵੇਂ ਕਰਨਾ। ਕੇਂਦਰ ਸਰਕਾਰ ਦੇ ਦਬਾਅ ਦਾ ਪਰਛਾਵਾਂ ਕਹਿੰਦੇ ਅੱਜ ਉਸ ਸਮੇਂ ਬਿਲਕੁਲ ਕੱਲ੍ਹ ਦੀ ਮੀਟਿੰਗ 'ਚ ਸਮਝ ਆਇਆ, ਜਦੋਂ ਭਾਜਪਾ ਦੀ ਅਗਵਾਈ ਵਾਲੇ ਸੂਬਿਆਂ ਨੇ ਪੰਜਾਬ ਦੇ ਖਿਲਾਫ ਭੁਗਤਦੇ ਨਜ਼ਰ ਆਏ। ਕ੍ਰਿਸ਼ਨ ਕੁਮਾਰ ਪੰਜਾਬ ਦੇ ਮੁੱਖ ਸਕੱਤਰ ਜਿਹੜੇ ਅੜ ਗਏ ਇਸ ਮਸਲੇ ਤੇ, ਪੰਜਾਬ ਦੇ ਇੰਜੀਨੀਅਰਾਂ ਦੀ ਮੀਟਿੰਗ 'ਚ ਸਮੁੱਚੀ ਕਾਰਵਾਈ ਦੌਰਾਨ ਪੂਰੀ ਤਰ੍ਹਾਂ ਅੜੇ ਰਹੇ। ਬੀਬੀਐਮਬੀ ਨੇ ਹਰਿਆਣਾ ਨੂੰ ਫੌਰੀ ਵਾਧੂ ਪਾਣੀ ਦੇਣ ਦਾ ਫੈਸਲਾ ਲਿਆ ਤਾਂ ਪੰਜਾਬ ਸਰਕਾਰ ਦੇ ਪ੍ਰਤੀਨਿਧੀ ਤਲਖੀ 'ਚ ਵੀ ਆਏ। ਉਹਨਾਂ ਨੇ ਕਾਰਵਾਈ ਤੇ ਦਸਤਖਤ ਕਰਨ ਤੋਂ ਇਨਕਾਰ ਕਰਤਾ। ਹੁਣ ਇਹ ਪਹਿਲੂ ਨੋਟ ਕਰਿਓ, ਕਿਉਂਕਿ ਉਹ ਕਹਿੰਦੇ ਕਿ ਇਦਾਂ ਹੁੰਦਾ ਹੀ ਨਹੀਂਗਾ। ਭਾਖੜਾ ਡੈਮ ਦੇ ਰੈਗੂਲੇਸ਼ਨ ਮੈਨੂਅਲ ਮੁਤਾਬਕ ਪੰਜਾਬ ਵੱਲੋਂ ਇੰਡੈਂਟ ਦਿੱਤਾ ਜਾਣਾ ਲਾਜ਼ਮੀ ਹੈ। ਜੇ ਪੰਜਾਬ ਉਹਦੇ ਤੇ ਸਹਿਮਤੀ ਪ੍ਰਗਟਾਉਂਦਾ ਹੈ, ਦਸਤਖਤ ਕਰਦਾ ਹੈ, ਉਹ ਤੋਂ ਬਾਅਦ ਹੀ ਪਾਣੀ ਰਿਲੀਜ਼ ਕੀਤਾ ਜਾ ਸਕਦਾ ਹੈ। ਬੀਬੀਐਮਬੀ ਦੇ ਬੋਰਡ ਨੇ ਤਰਕ ਦਿੱਤਾ ਕਿ ਸਪੈਸ਼ਲ ਕੇਸ ਦੇ ਆਧਾਰ ਤੇ ਹਰਿਆਣਾ ਨੂੰ ਪਾਣੀ ਦੇਣ ਲਈ ਰੈਗੂਲੇਸ਼ਨ ਮੈਨੂਅਲ ਅਨੁਸਾਰ ਚੱਲਣ ਦੀ ਕੋਈ ਜ਼ਰੂਰਤ ਹੀ ਨਹੀਂ। ਨਾ ਅਸੀਂ ਰਿਪੇਰੀਅਨ ਲਾ ਮੰਨਦੇ ਹਾਂ, ਨਾ ਅਸੀਂ ਰੈਗੂਲੇਸ਼ਨ ਮੈਨੂਅਲ ਮੰਨਦੇ ਹਾਂ, ਅਸੀਂ ਤਾਂ ਆਪਣੀ ਧੱਕਾ ਕਰਨਾ, ਤੇ ਧੱਕੇ ਦਾ ਫਿਰ ਕੋਈ ਨਿਯਮ ਸਿਧਾਂਤ ਨਹੀਂ ਹੁੰਦਾ, ਉਹ ਧੱਕਾ ਤੁਸੀਂ ਕਰ ਰਹੇ ਹੋ। ਪੰਜਾਬ ਨੇ ਇਸ ਉੱਤੇ ਸਹਿਮਤੀ ਦੇਣ ਤੋਂ ਇਨਕਾਰ ਕਰ ਦਿੱਤਾ। ਇਹ ਵੀ ਮਸ਼ਵਰਾ ਸਾਹਮਣੇ ਆਇਆ ਕਿ ਰੈਗੂਲੇਸ਼ਨ ਮੈਨੂਅਲ 'ਚ ਸੋਧ ਲਈ ਤਿੰਨ ਮੈਂਬਰੀ ਤਕਨੀਕੀ ਕਮੇਟੀ ਬਣਾ ਲਈ ਜਾਵੇ, ਪਰ ਬੋਰਡ ਨੇ ਆਖ ਦਿੱਤਾ ਕਿ ਇਸ ਦੀ ਕੋਈ ਲੋੜ ਹੀ ਨਹੀਂ, ਅਸੀਂ ਤਾਂ ਪਾਣੀ ਲੈਣਾ ਹੀ ਲੈਣਾ। ਪੰਜਾਬ ਸਰਕਾਰ ਨੇ ਇਹ ਵੀ ਪੱਖ ਰੱਖਿਆ ਕਿ ਜੇ ਹਰਿਆਣਾ ਨੂੰ ਪੀਣ ਲਈ ਵਾਧੂ ਪਾਣੀ ਦਿੱਤਾ ਜਾਣਾ ਹੈ ਤਾਂ ਆਬਾਦੀ ਦੇ ਲਿਹਾਜ਼ ਨਾਲ ਸਿਰਫ 1700 ਕਿਊਸਕ ਬਣਦਾ ਹੈ। ਕਹਿੰਦੇ ਤੁਸੀਂ ਪੀਣ ਵਾਲੇ ਪਾਣੀ ਲਈ ਲੋੜ ਕਰਦੇ ਹੋ ਨਾ, ਤਾਂ ਹਰਿਆਣਾ ਦੀ ਜਿੰਨੀ ਆਬਾਦੀ ਹੈ ਉਹਦੇ ਹਿਸਾਬ ਨਾਲ 1700 ਕਿਊਸਕ ਪਾਣੀ ਬਣਦਾ ਹੈ। ਪਰ ਕਹਿੰਦੇ ਨਹੀਂ, ਅਸੀਂ ਤੁਹਾਨੂੰ ਤਾਂ ਵੀ 4000 ਕਿਊਸਕ ਦੇ ਰਹੇ ਹਾਂ, ਪਰ ਤੁਸੀਂ 8500 ਕਿਊਸਕ ਤੇ ਇਸ ਲਈ ਅੜੇ ਹੋ ਕਿ ਤੁਸੀਂ ਕਹਿੰਦੇ ਹੋ ਕਿ ਸਾਰਾ ਕੁਝ ਸਾਡਾ ਹੁਣ ਇਸੇ ਪਾਣੀ ਦੇ ਸਹਾਰੇ ਚੱਲੇ, ਜਦੋਂ ਕਿ 20 ਮਈ ਤੱਕ ਤੁਹਾਨੂੰ ਪਾਣੀ ਨਹੀਂ ਮਿਲ ਸਕਦਾ, 21 ਮਈ ਤੋਂ ਦੁਬਾਰਾ ਸ਼ੁਰੂ ਹੋਣਾ ਸੀ। ਦੱਸਣਯੋਗ ਹੈ ਕਿ ਪਿਛਲੇ 2 ਦਿਨਾਂ ਤੋਂ ਇਹ ਮੁੱਦਾ ਸਿਆਸੀ ਰੰਗ ਫੜ ਗਿਆ ਹੈ। ਹਰਿਆਣਾ ਤੇ ਪੰਜਾਬ ਦੇ ਮੁੱਖ ਮੰਤਰੀ ਇਸ ਮਸਲੇ ਤੇ ਆਹਮੋ ਸਾਹਮਣੇ ਨੇ, ਹੋਰ ਸਿਆਸੀ ਦਲ ਆਹਮੋ ਸਾਹਮਣੇ ਹੋ ਗਏ ਨੇ। ਬੀਬੀਐਮਬੀ ਨੇ ਅੱਜ 4 ਵਜੇ ਮੀਟਿੰਗ ਬੁਲਾਈ ਸੀ ਕੱਲ੍ਹ। ਇਸ ਮੀਟਿੰਗ ਦੇ ਵਿੱਚ ਕਰੀਬ 9:30 ਵਜੇ ਤੱਕ ਚੱਲੀ ਹੈ ਰਾਤ। ਇਸ ਦੌਰਾਨ ਪੰਜਾਬ ਨੇ ਪੱਖ ਰੱਖਿਆ ਕਿ ਹਰਿਆਣਾ ਦਾ ਦਰਿਆਈ ਪਾਣੀ ਵਿੱਚ 2987 ਐਮਏਐਫ ਹਿੱਸਾ ਹੈ ਜਿਹੜਾ ਉਹ, ਪਰ ਹਰਿਆਣਾ ਹੁਣ ਤੱਕ 3110 ਐਮਏਐਫ ਪਾਣੀ ਵਰਤ ਚੁੱਕਿਆ।
ਜਿਹੜਾ ਉਹਦਾ ਕੁੱਲ ਹਿੱਸਾ ਬਣਦਾ ਰੋਟੇਸ਼ਨ ਦੇ ਹਿਸਾਬ ਨਾਲ 20 ਮਈ ਤੱਕ ਦੇ 2987 MF ਹੈ, ਪਰ ਉਹ 3110 MF ਵਰਤ ਚੁੱਕਿਆ, ਜੋ 104% ਹੀ ਬਣਦਾ। ਤੇ ਇਹਦੇ ਬਾਵਜੂਦ ਵੀ ਉਹ ਕਹਿੰਦਾ ਨਹੀਂ ਜੀ, ਅਸੀਂ ਤਾਂ 8500 ਕਿਊਸਕ ਹੁਣ ਤਾਜ਼ੇ ਤੇ ਹਿਸਾਬ ਨਾਲ ਲੈਣਾ, ਅਸੀਂ ਨਹੀਂ ਪਿੱਛੇ ਨੂੰ ਜਾਣਾ। 4 ਅਪ੍ਰੈਲ ਨੂੰ BBMB ਦੀ ਮੀਟਿੰਗ 'ਚ ਹਰਿਆਣਾ ਨੇ ਮਨੁੱਖਤਾ ਦੇ ਆਧਾਰ ਤੇ 4000 ਕਿਊਸਕ ਪਾਣੀ ਦੀ ਮੰਗ ਕੀਤੀ ਸੀ। ਪੰਜਾਬ ਨੇ ਪੀਣ ਵਾਲੇ ਪਾਣੀ ਦੇ ਸੰਕਟ ਦੇ ਮੱਦੇਨਜ਼ਰ ਇਹ ਪਾਣੀ ਹਰਿਆਣਾ ਨੂੰ ਦਿੱਤਾ। 10 ਦਿਨਾਂ ਮਗਰੋਂ ਫਿਰ ਮੰਗ ਹਰਿਆਣਾ ਨੇ 8500 ਕਿਊਸਕ ਦੀ ਰੱਖਤੀ, ਜਦਕਿ ਆਬਾਦੀ ਦੇ ਲਿਹਾਜ਼ ਨਾਲ ਉਸ ਨੂੰ ਸਿਰਫ ਫਾਲਤੂ ਪਾਣੀ ਜਿਹੜਾ ਮਤਲਬ ਆਪਣੀ ਹੱਦ ਵਰਤਣ ਤੋਂ ਬਾਅਦ ਉਹਦੇ ਕੋਲ ਦਿੱਤਾ ਜਾ ਸਕਦਾ ਹੈ, ਤਰਸ ਦੇ ਆਧਾਰ ਤੇ, ਲੋੜ ਦੇ ਅਨੁਸਾਰ ਤੇ, ਪਿਆਸ ਦੇ ਆਧਾਰ ਤੇ, ਉਹ ਹੈ ਜਿੰਨੀ ਆਬਾਦੀ ਉਹਦੇ ਹਿਸਾਬ ਨਾਲ 1700 ਕਿਊਸਕ। ਇਸ ਦੇ ਬਾਵਜੂਦ ਵੀ ਉਸ ਨੂੰ 4000 ਕਿਊਸਕ ਦਿੱਤਾ ਜਾਂਦਾ ਰਿਹਾ, ਪਰ ਉਹ 8500 ਕਿਊਸਕ ਤੇ ਅੜਿਆ ਤੇ ਨਤੀਜਾ ਕਹਿੰਦੇ ਜੀ ਹੁਣ ਇਹ ਟਕਰਾਅ ਵਾਲੀ ਸਥਿਤੀ ਬਣ ਗਈ ਹੈ। ਹੁਣ ਇਹ ਤਣਾਅ ਬਹੁਤ ਵੱਧ ਗਿਆ ਤੇ ਇਸ ਮਸਲੇ ਤੇ ਹੁਣ ਅਗਾਂਹ ਕਾਫੀ ਦ੍ਰਿਸ਼ ਫਿਕਰਮੰਦੀ ਵਾਲਾ। ਉਹ ਫਿਕਰਮੰਦੀ ਵਾਲਾ ਦ੍ਰਿਸ਼ ਕਿੱਥੋਂ ਹੈ? ਕਿਉਂਕਿ ਉਹਨਾਂ ਨੇ ਪੰਜਾਬ ਦੇ ਡਾਇਰੈਕਟਰ ਨੂੰ ਹਟਾਤਾ, ਉੱਥੇ ਹਰਿਆਣੇ ਵਾਲਾ ਬੰਦਾ ਲਾਤਾ। ਇਹ ਤੋਂ ਪਹਿਲਾਂ ਸਾਡੀ ਨੁਮਾਇੰਦਗੀ ਘਟਾਈ, ਸਾਡੇ ਕੰਟਰੋਲਾਂ ਤੋਂ ਸਾਨੂੰ ਪਰੇ ਕੀਤਾ, ਕੇਂਦਰ ਆਪਣਾ ਗਲਬਾ ਕਰ ਗਿਆ, ਜਦੋਂ ਕਿ ਪਾਣੀ ਸਟੇਟ ਮਸਲਾ ਹੈ। ਤੇ ਪਰ ਹੁਣ ਧੱਕੇ ਨਾਲ ਇੱਕ ਮੈਂਬਰ ਜਿਹੜਾ ਸਾਡਾ ਡਾਇਰੈਕਟਰ ਸੀ, ਉਹਨੂੰ ਵੀ ਹਟਾ ਕੇ ਉੱਥੇ ਹਰਿਆਣੇ ਵਾਲਾ ਬੰਦਾ ਲਾਤਾ। ਲਓ ਜੀ, ਮੈਂ ਇਹਦੇ ਪਰ ਵੀ ਆਉਣਾ।